ਭਾਰਤ ਪਾਕਿਸਤਾਨ ਵਿਚਾਲੇ ਵਧਦੇ ਜਾ ਰਹੇ ਤਣਾਅ ਨੂੰ ਮੁੱਖ ਰੱਖਦੇ ਹੋਏ ਅੱਜ ਤਰਨਤਾਰਨ ਦੇ ਸਿਵਲ ਹਸਪਤਾਲ ਵਿਖੇ ਸਾਇਰਨ ਵਜਾ ਕੇ ਮੌਕ ਡਰਿੱਲ ਕੀਤੀ ਗਈ। ਇਸ ਮੌਕੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਹਰ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਰਹੋ ਅਤੇ ਕਿਸੇ ਤਰ੍ਹਾਂ ਦੇ ਘਬਰਾਉਣ ਦੀ ਲੋੜ ਨਹੀਂ ਹੈ ਅਤੇ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ ਮੌਕ ਡਰਿੱਲ ਹੋਏਗੀ। ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅਸੀਂ ਅੱਜ ਮੌਕ ਡਰਿੱਲ ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ। ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਮੌਕ ਡਰਿੱਲ ਕੀਤੀ ਹੈ। 4 ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ। ਸਰ, ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ, ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ ਹੈ। ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਾਂਗੇ। ਜੋ ਜੋ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ।
ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵੱਧ ਰਿਹਾ ਹੈ। ਇਸੇ ਤਹਿਤ ਜ਼ਿਲ੍ਹਾ ਤਰਨਤਾਰਨ ਵਿਖੇ ਮੌਕ ਡਰਿੱਲ ਜੋ ਮੁਹਿੰਮ ਹੈ, ਉਹ ਚਲਾਈ ਜਾ ਰਹੀ ਹੈ। ਹਸਪਤਾਲ ਦੇ ਮਗਰ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਜੋ ਹੂਟਰ ਹੈ, ਉਹ ਪੰਜ ਵਾਰੀ ਵਜਾ ਦੇਣਾ ਹੈ ਤੇ ਲੋਕਾਂ ਨੂੰ ਇਹ ਵੀ ਕਿਹਾ ਹੈ ਕਿ ਇਸ ਦੀ ਇਨ ਬਿਨ ਪਾਲਣਾ ਕੀਤੀ ਜਾਵੇ। 9 ਵਜੇ ਤੋਂ ਲੈ ਕੇ ਰਾਤ 9:30 ਵਜੇ ਤੱਕ ਬਲੈਕ ਆਊਟ ਹੋਏਗੀ। ਕੋਈ ਵੀ ਸ਼ਖਸ ਬੱਤੀ, ਬਲਬ, ਕੋਈ ਵੀ ਚੀਜ਼ ਨਹੀਂ ਜਲਾਏਗਾ। ਕੈਮਰਾਮੈਨ ਹਰਅਮਰਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।